ਹਾਂਜੀ, ਅੱਛਾ।
ਵੀਰ ਜੀ ਦੇਖੋ, ਕੁਝ ਬੱਸਾਂ ਤਾਂ ਉਰੇ ਚੱਲ ਨਹੀਂ ਰਹੀਆਂ ਹੈਗੀਆਂ ਮੁਕੰਮਲ ਤੌਰ ਤੇ, ਵਿੱਚ ਹੜਤਾਲ ਦਾ ਨਾਲ ਜਿਹੜੀ ਯੂਨੀਅਨ ਦੀ ਆ ਮੁਕੰਮਲ ਤੌਰ ਤੇ ਸਮਰਥਨ ਦਿੱਤਾ ਹੋਇਆ। ਬਾਕੀ ਹਜੇ ਕਹਿੰਦੇ ਮੀਟਿੰਗ ਚੱਲ ਰਹੀ ਆ, ਅੱਗੇ ਦੇਖੋ ਵੀ ਕੀ ਸਿੱਟਾ ਨਿਕਲਦਾ, ਵੀ ਸੀਐਮ ਸਾਹਿਬ ਨਾਲ ਅੱਗੇ ਮੀਟਿੰਗਾਂ ਹੋ ਰਹੀਆਂ ਨੇ ਹੁਣ, ਵੀ ਉਹਦੇ ਕਰਕੇ ਸਾਰੇ ਰੁਕੇ ਹੋਏ ਆ ਵੀ ਉਹਦਾ ਸਿੱਟਾ ਕੀ ਨਿਕਲਦਾ, ਕੀ ਬਣਦਾ ਮੀਟਿੰਗ 'ਚ, ਉਹ ਅਗਲੀ ਹਜੇ ਕਾਰਵਾਈ 'ਚ ਦੱਸ ਦੇਣਗੇ ਯੂਨੀਅਨ ਦੇ ਪਤਵੰਤੇ ਸੱਜਣ।
ਜਿਹੜਾ ਅੱਜ ਪ੍ਰੋਟੈਸਟ ਸੀਗਾ, ਉਹਦੀ ਕੀ ਸਥਿਤੀ ਹੈ?
ਸਥਿਤੀ ਫਿਲਹਾਲ ਬੱਸਾਂ ਵੀਰੇ ਖੜੀਆਂ ਤੁਹਾਡੇ ਸਾਹਮਣੇ ਆ, ਕੁਛ ਕੁ ਬੱਸਾਂ ਚੱਲ ਰਹੀਆਂ, ਕੁਛ ਖੜੀਆਂ। ਜਿਹੜੀਆਂ ਹੜਤਾਲ ਦਾ ਸਮਰਥਨ ਦੇ ਰਹੇ ਨੇ ਤਕਰੀਬਨ ਬੰਦੇ ਸਾਰੇ ਸਾਡੇ ਸਾਥੀ ਉਹ ਖੜੇ ਨੇਗੇ, ਤੇ ਅੱਗੇ ਦੀ ਕਾਰਵਾਈ ਦਾ ਦੱਸਣਗੇ, ਉਦੋਂ ਤੱਕ ਹਜੇ ਖੜੀਆਂ ਰਹਿਣਗੀਆਂ ਵੀ ਕੀ ਬਣਦਾ।
ਸੀਐਮ ਦਾ ਜਿਹੜਾ ਉਹ ਕੈਂਸਲ ਹੋ ਗਿਆ ਜਿਹੜਾ ਸੀਗਾ, ਉਹ ਕਹਿੰਦੇ ਵੀ
ਨਹੀਂ ਵੀਰੇ, ਕੈਂਸਲ ਤਾਂ ਹਜੇ ਨਹੀਂ ਹੋਇਆ, ਮੀਟਿੰਗ ਦਾ ਕਰਵਾ ਰਹੇ ਆ, ਹਜੇ ਮੀਟਿੰਗ ਦਾ ਸੱਦਾ ਆ ਗਿਆ, ਮੀਟਿੰਗ ਚੱਲ ਰਹੀ ਹੈ, ਕਹਿੰਦੇ ਵੀ ਮੀਟਿੰਗ ਦਾ ਹੱਲ ਦੇਖੋ ਕੀ ਬਣਦਾ।
ਤੁਹਾਡੇ ਕੁਝ ਸਾਥੀਆਂ ਨੂੰ ਡਿਟੇਨ ਵੀ ਕੀਤਾ ਗਿਆ ਜੀ?
ਨਹੀਂ ਵੀਰੇ, ਹਜੇ ਫਿਲਹਾਲ ਪਤਾ ਤਾਂ ਲੱਗਿਆ ਵੀ ਕੀਤਾ ਗਿਆ ਡਿਟੇਨ, ਮੇਨ ਮੇਨ ਜਿਹੜੇ ਬੰਦੇ ਸੀਗੇ ਕਹਿੰਦੇ ਉਹ ਹਿਰਾਸਤ ਚ ਲਏ ਨੇ ਹਜੇ, ਬਾਕੀ ਕੁਝ ਕਹਿ ਨਹੀਂ ਸਕਦੇ ਹਜੇ ਕੀ ਬਣਦਾ।
ਫਿਲਹਾਲ ਤਾਂ ਜੀ ਸਾਡਾ ਮੁੱਖ ਤੌਰ ਤੇ ਹਾਲੇ ਤੱਕ ਹੜਤਾਲ ਆ ਗਈ, ਪੱਕੇ ਤੌਰ ਤੇ ਬੰਦ ਆ ਹਾਲੇ ਜੀ। ਪਰ ਜਿੰਨੇ ਕੁ ਸਾਡੇ ਹਾਲੇ ਆਗੂ ਨੇ, ਸੁਣਨ ਦੇ ਵਿੱਚ ਆਇਆ ਵੀ ਹਲੇ ਕਾਫੀ ਜਣੇ ਸਾਡੇ ਡਿਟੇਨ ਕਰੇ ਹੋਏ ਨੇ ਸਾਡੇ, ਹਾਂ ਵੀ ਚੇ ਨਜ਼ਰਬੰਦ ਕਰੇ ਹੋਏ ਨੇ ਜੀ ਚੇ।
ਪੁਲਿਸ ਨੇ
ਤੇ ਜੇ ਮੈਂ ਆਗੂਆਂ ਵੱਲੋਂ ਸਾਨੂੰ ਕੋਈ ਵੀ ਰਣਨੀਤੀ ਦੱਸੀ ਜਾਂਦੀ ਆ ਵੀ ਪਰਮਾਨੈਂਟ ਤੌਰ ਤੇ ਅਸੀਂ ਨੇ ਪੰਜ ਦਿਨ, ਦੋ ਦਿਨ ਜਾਂ ਇੱਕ ਦਿਨ ਜਾਂ ਜਿਹੇ ਜੀ ਮੀਟਿੰਗ ਦੇ ਵਿੱਚ ਕੋਈ ਸਿੱਟਾ ਨਿਕਲਦਾ ਜੀ, ਅਗਲੀ ਰੀਤ- ਰਣਨੀਤੀ ਹੈ ਜਿਹੜੀ ਪ੍ਰਧਾਨਾਂ ਦੇ ਥਰੂ ਹੋਊਗੀ।
ਤੇ ਉਹ ਬੱਸਾਂ ਹਜੇ ਫਿਲਹਾਲ ਖੜੀਆਂ?
ਫਿਲਹਾਲ ਸਾਰੀਆਂ ਬੱਸਾਂ ਖੜੀਆਂ ਨੇ ਜੀ।
ਅੱਛਾ।
ਸਾਡੇ ਜਿੰਨੇ ਵੀ ਮੰਨ ਲਓ ਵੀ ਅਸੀਂ ਹੜਤਾਲ ਧਰਨੇ ਵਾਲੇ ਜਿੰਨੇ ਵੀ ਸਾਡੇ ਕਰਮਚਾਰੀ ਵਰਕਰ ਨੇ ਸਾਡੇ ਜੀ, ਅਸੀਂ ਸਾਰੇ ਖੜੇ ਹਾਂ ਜੀ।
ਜਿਹੜੀਆਂ ਇੱਕੋ ਦੁੱਕਾ ਬੱਸਾਂ ਚੱਲ ਰਹੀਆਂ ਪਈਆਂ ਜੀ,
ਉਹ ਸਾਡੇ ਕੁਛ ਕੁ ਰੈਗੂਲਰ ਨੇ ਜੀ, ਆਪਾਂ ਉਹਨਾਂ ਨੂੰ ਦੇਖੋ ਕਹਿ ਵੀ ਨਹੀਂ ਸਕਦੇ। ਜਿੰਨੇ ਕੁ ਸਾਡੇ ਕੱਚੇ ਮੁਲਾਜ਼ਮ ਨੇ ਜੀ, ਫਿਲਹਾਲ ਤੇ ਨੜਿਨਵੇਂ ਪਰਸੈਂਟ ਸਾਰੇ ਖੜੇ ਨੇ।
ਕੀ ਨਾਮ ਹੈ ਆਪਣਾ?
ਜਸਵਿੰਦਰ ਸਿੰਘ ਜੀ।
ਕਿੱਥੋਂ ਆਏ ਹੋ?
ਸੰਗਰੂਰ ਤੋਂ ਹੀ ਆ ਜੀ, ਲੁਧਿਆਣੇ ਜਾਣਾ।
ਅੱਜ ਹੜਤਾਲ ਸੀ ਬੱਸਾਂ ਦੀ, ਤੁਹਾਨੂੰ ਪਤਾ ਸੀ?
ਨਹੀਂ, ਕੋਈ ਪਤਾ ਨਹੀਂ ਸੀ। ਇੱਕ ਘੰਟਾ ਹੋ ਗਿਆ ਬੱਸ ਦੀ ਵੇਟ ਕਰਦੇ ਆ, ਕੋਈ ਰੋਡਵੇਜ਼ ਦੀ ਬੱਸ ਦੀ, ਕੋਈ ਪ੍ਰਾਈਵੇਟ ਦੀ ਬੱਸ ਨਹੀਂ ਆ ਰਹੀ। ਬਹੁਤ ਖੱਜਲ ਖਵਾਰ ਹੋ ਰਹੇ ਹਾਂ।
ਲੱਗਦਾ ਨਹੀਂ ਕਿ ਸਰਕਾਰ ਨੂੰ ਮੰਗਾਂ ਮੰਨ
ਚਾਹੀਦੀਆਂ ਵੀ ਜੋ ਵੀ ਸਰਕਾਰ ਸੈਂਟਰ ਗਵਰਨਮੈਂਟ ਦੀ, ਜੋ ਵੀ ਪੰਜਾਬ ਗਵਰਨਮੈਂਟ ਨੂੰ, ਜੋ ਵੀ ਇਹਨਾਂ ਦੀਆਂ ਮੰਗਾਂ ਨੇ ਉਹ ਕਬੂਲ ਕਰਨੀਆਂ ਚਾਹੀਦੀਆਂ ਤਾਂ ਕਿ ਆਮ ਪਬਲਿਕ ਨੂੰ ਪਰੇਸ਼ਾਨੀ ਨਾ ਕੋਈ ਹੋਵੇ।
ਲੋਕਾਂ ਨੂੰ ਕਿੰਨਾ ਸਾਹਮਣਾ ਕਰਨਾ ਪਿਆ ਮੁਸ਼ਕਲ ਦਾ?
ਬਹੁਤ ਬਹੁਤ ਮੁਸ਼ਕਲ ਹੋ ਰਹੀ ਹੈ ਜੀ ਲੋਕਾਂ ਨੂੰ। ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਕੋਈ ਡਾਕਟਰ ਨੂੰ ਦਿਖਾਉਣ ਜਾਣਾ, ਕੋਈ ਕਿਸੇ ਨੇ ਕੋਈ ਐਮਰਜੈਂਸੀ ਕੰਮ ਹੈ। ਇਸ ਕਰਕੇ ਬਹੁਤ ਅ, ਲੋਕਾਂ ਨੂੰ ਖੱਜਲ ਖਵਾਰ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਅ, ਬੱਸ ਸਟੈਂਡ ਦੇ ਵਿੱਚ ਰਸ਼ ਹੋਇਆ ਪਿਆ। ਇੱਥੇ ਸਿਰਫ ਓਨਲੀ ਪ੍ਰਾਈਵੇਟ ਬੱਸਾਂ ਹੀ ਚੱਲ ਰਹੀਆਂ, ਜਿਹੜੀਆਂ ਕਿ ਸਰਕਾਰੀ ਇੱਕ ਦੁੱਕੀ ਬੱਸਾਂ ਆਉਂਦੀਆਂ ਨੇ, ਜਿਸ ਕਰਕੇ ਬੜੀ ਪ੍ਰੋਬਲਮ ਹੋ ਰਹੀ ਹੈ।
ਮੈਂ ਸੰਗਰੂਰ ਤੋਂ ਆਇਆ, ਮੈंने ਚੰਡੀਗੜ੍ਹ ਜਾਣਾ, ਮੈਨੂੰ ਡੇਢ ਘੰਟਾ ਹੋ ਗਿਆ ਖੜੇ ਨੂੰ, ਕੋਈ ਬੱਸ ਨਹੀਂ ਆ ਰਹੀ। ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਉਹ ਪਟਿਆਲੇ ਤੱਕ ਜਾ ਰਹੀਆਂ ਨੇ, ਮੈਂ ਅੱਗੇ ਚੰਡੀਗੜ੍ਹ ਜਾਣਾ, ਬਹੁਤ ਖੱਜਲ ਖੁਆਰ ਹੋ ਰਿਹਾ।
ਸਰਕਾਰੀ ਬੱਸਾਂ ਇੱਕਾ ਦੁੱਕਾ ਚੱਲ ਰਹੀਆਂ?
ਇੱਕਾ ਦੁੱਕਾ ਹੀ ਚੱਲ ਰਹੀਆਂ ਨੇ ਜੀ, ਉਹਨਾਂ 'ਚ ਭੀੜ ਹੀ ਬਹੁਤ ਹੈ। ਇੱਕ ਸਵਾਰੀ ਅ, ਜਿਹੜੀ ਇੱਕ ਬੱਸ ਬਵੰਜਾ ਸੀਟਰ ਹੈ, ਇਹ ਅੱਸੀ ਅੱਸੀ ਸਵਾਰੀਆਂ ਲੈ ਕੇ ਜਾ ਰਹੀ ਹੈ। ਬੰਦਾ ਕਰੇ ਤਾਂ ਕਰੇ ਕੀ?
ਤੁਹਾਨੂੰ ਪਤਾ ਸੀ ਕਿ ਅੱਜ ਹੜਤਾਲ ਹੈ?
ਜੇ ਪਤਾ ਹੁੰਦਾ ਫਿਰ ਕਾਹਨੂੰ ਆਉਂਦਾ ਜੀ।
ਕਿੰਨਾ ਨੁਕਸਾਨ ਹੈ ਲੋਕਾਂ ਦਾ?
ਬਹੁਤ ਨੁਕਸਾਨ ਹੋ ਰਿਹਾ ਜੀ। ਕਿਸੇ ਨੇ ਦਵਾਈ ਲੈਣ ਜਾਣਾ, ਕਿਸੇ ਨੇ ਪੀਜੀਆਈ ਜਾਣਾ, ਪੂਰੇ ਮਰੀਜ਼ ਸੀਗੇ ਜਿਨ੍ਹਾਂ ਨੇ ਚੈੱਕ ਕਰਾਉਣ ਜਾਣਾ ਸੀ, ਸਵੇਰ ਦੇ ਬੈਠੇ ਸੀ, ਕੋਈ ਬੱਸ ਹੀ ਨਹੀਂ ਆਈ ਜੀ।